ਪੰਜਾਬ ਦੇ ਸਿਹਤ ਮੰਤਰੀ ਬਲਬੀਨ ਸਿੰਘ ਸਿੱਧੂ ਵੱਲੋਂ ਅੱਜ ਗੁਰਦਾਸਪੁਰ ਦੇ ਵਿੱਚ ਨਸ਼ਿਆਂ ਲਈ ਬਦਨਾਮ ਮੋਹੱਲਿਆਂ ਦਾ ਦੌਰਾ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਨੇ ਗੁਰਦਾਸਪੁਰ ਦੇ ਬਬਰੀ ਬਾਈਪਾਸ ਤੇ ਸਥਿਤ ਸਰਕਾਰੀ ਨਸ਼ਾ ਮੁਕਤੀ ਕੇਂਦਰ ਦਾ ਵੀ ਦੌਰਾ ਕੀਤਾ ਅਤੇ ਇਲਾਕੇ ਰੌਣ ਆਏ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨਸ਼ਾ ਛੱਡਣ ਵਾਲੇ ਨੌਜਵਾਨਾਂ ਦੇ ਨਾਲ ਹੈ ਅਤੇ ਨੌਜਵਾਨਾਂ ਨੂੰ ਦਲਦਲ ਵਿੱਚੋਂ ਕੱਢਣ ਦੇ ਲਈ ਸਰਕਾਰ ਹਰ ਉਪਰਾਲਾ ਕਰ ਰਹੀ ਹੈ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਦੇਸ਼ ਦੇ ਵਿੱਚ ਬੈਠੇ ਕੁਝ ਲੋਕ ਪੰਜਾਬ ਦਾ ਮੂਲ ਖਰਾਬ ਕਰਨਾ ਚਾਹੁੰਦੇ ਹਨ ਅਤੇ ਪੰਜਾਬ ਦੀ ਜਵਾਨੀ ਨੂੰ ਗਲਤ ਪਾਸੇ ਲਾਉਣਾ ਚਾਹੁੰਦੇ ਹਨ ਇਸ ਲਈ ਪੰਜਾਬ ਦੇ ਨੌਜਵਾਨਾਂ ਨੂੰ ਉਹਨਾਂ ਦੀਆਂ ਸਾਜ਼ਿਸ਼ ਸਮਝਣ ਦੀ ਲੋੜ ਹੈ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਲੁਧਿਆਣਾ ਵਿੱਚ ਜੋ ਚੋਣਾਂ ਹੋ ਰਹੀਆਂ ਹਨ ਉਸ ਵਿੱਚ ਆਵਾਦੀ ਪਾਰਟੀ ਦੀ ਵੱਡੀ ਜਿੱਤ ਹੋਵੇਗੀ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਦੱਸ ਦਿਓ ਜੀ ਅੱਜ ਦਾ ਪਰਪਸ ਕੀ ਹੈ ਇਹਦਾ ਅੱਜ ਦਾ ਪਰਪਸ ਹੈਗਾ ਜੀ ਇੱਕ ਤਾਂ ਜਿਹੜੀਆਂ ਹੁਣ ਅੱਗੇ ਬਰਸਾਤ ਆ ਰਹੀ ਹੈ ਇਹਦੇ ਨਾਲ ਬਿਮਾਰੀਆਂ ਹੁੰਦੀਆਂ ਜਿਸ ਤਰ੍ਹਾਂ ਡੈਂਗੀ ਹੋ ਗਿਆ ਚਿਕਨਗੁਨੀਆ ਮਲੇਰੀਆ ਔਰ ਡਾਇਰੀਆ ਜੀਜ਼ ਹੋ ਜਣੇ ਕਿਸ ਨੂੰ ਤਸਤ ਰੋਗ ਹੋ ਗਿਆ ਇਹਦੇ ਨਾਲ ਈਵਨ ਜਿਹੜਾ ਹੈਗਾ ਤੁਹਾਡਾ ਹੈਪਾਟਾਈਟਸ ਏ ਹੋ ਜਾਂਦਾ ਕੋਲਰਾ ਫੈਲ ਜਾਂਦਾ ਇਨਾਵਦੀ ਸਾਰੇ ਪੂਰੀ ਜਾਣਕਾਰੀ ਜੁਧ ਨਸ਼ੇ ਵਿਰੋਧ ਚੱਲਦਾ ਪਿਆ ਉਹਦੇ ਬਾਰੇ ਜਿਹੜਾ ਹੈਗਾ ਸਾਰਾ ਉਹਦਾ ਰਿਵਿਊ ਕਰਕੇ ਵੀ ਤੁਹਾਡੇ ਕਿੰਨੇ ਕਿ ਨਸ਼ੇੜੀ ਆ ਗਿਆ ਉਹਨਾਂ ਦਾ ਇਲਾਜ ਕਰਨਾ ਕਿੱਦਾਂ ਕਰਨਾ ਪੁਲਿਸ ਆਪਣਾ ਕੰਮ ਕਰ ਰਹੀ ਆ ਉਹਨਾਂ ਦੇ ਹਸਪਤਾਲਾਂ ਦੇ ਵਿੱਚ ਬੰਦੋਬਸਤ ਦੇਖਣੇ ਸਾਰੇ ਉਹਨਾਂ ਨੂੰ ਤਾਂ ਕਿ ਨਸ਼ਾ ਛੁਡਾ ਕੇ ਕਿਸੇ ਕੰਮ ਤੇ ਲਾਇਆ ਜਾ ਸਕੇ ਉਹਦਾ ਉਹਦਾ ਸਾਰਾ ਸਕੀਮ ਬਰਾਨੀ ਜਿਹੜਾ ਪ੍ਰਸ਼ਾਸਨ ਨਾਲ ਤੀਜਾ ਹੈਗਾ ਕਿ ਜਿਹੜਾ ਸਾਡਾ ਰੰਗਲਾ ਪੰਜਾਬ ਵਿਕਾਸ ਸਕੀਮ ਆ ਉਹਦੇ ਵਿੱਚ ਹਰ ਅਸੈਂਬਲੀ ਸੈਗਮੈਂਟ ਵਿੱਚ 5 ਕਰੋੜ ਆ ਤੁਹਾਡੇ ਜਿਵੇਂ ਇਹ ਇਹਦੇ ਵਿੱਚ 7 ਆ ਗਿਆ ਤਾਂ 35 ਕਰੋੜ ਰੁਪਏ ਆਊਗਾ ਤੇ 35 ਕਰੋੜ ਰੁਪਇਆ ਉਹ ਪਿੰਡਾਂ ਦੀਆਂ ਗਲੀਆਂ ਨਾਲੀਆਂ ਧਰਮਸ਼ਾਲਾ ਸਕੂਲਾਂ ਨੂੰ ਠੀਕ ਕਰਨਾ ਕੋਈ ਨਾ ਕੋਈ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਬਣਨਾ ਹੈ ਕਿ ਲੋਕਾਂ ਦੀ ਜਿਹੜੀਆਂ ਸੜਕਾਂ ਬਣਨੀਆਂ ਉਹਦੇ ਨਾਲ ਜਦੋਂ ਇਹ ਵਾਲੇ ਸਾਰੇ ਕੰਮ ਹੋਣਗੇ ਤਾਂ ਉਹਦੇ ਨਾਲ ਰੋਜ਼ਗਾਰ ਵੀ ਪੈਦਾ ਹੋਊਗਾ ਤੇ ਇਹ ਜਦੋਂ 35 ਕਰੋੜ ਰੁਪਇਆ ਹੈਗਾ ਜਦੋਂ ਕੋਈ ਕੰਮ ਕਰਨਗੇ ਕੋਈ ਮਤਲਬ ਇਟਾ ਕਿਸ ਤੋਂ ਖਰੀਦੋਗੇ ਕਿਸ ਤੋਂ ਸੀਮੈਂਟ ਖਰੀਦੋਗੇ ਰੇਤਾਂ ਖਰੀਦੋਗੇ ਹੋਰ ਬਹੁਤ ਸਾਰਾ ਜਿਹੜਾ ਕੰਸਟ੍ਰਕਸ਼ਨ ਦੇ ਵਿੱਚ ਮਾਲ ਲੱਗਦਾ ਉਹ ਸਾਰਾ ਖਰੀਦੋਗੇ ਤੇ ਉਹਦੇ ਨਾਲ ਕਿਹਾ ਕਿ 35 ਕਰੋੜ ਰੁਪਇਆ ਗੁਰਦਾਸਪੁਰ ਦੇ ਵਿੱਚ ਖਰਚਿਆ ਜਾਊਗਾ ਉਹਦੇ ਨਾਲ এমਪਲॉयਮੈਂਟ ਜਿਵੇਂ ਰੇਂਗਾ ਵਰਕਰਸ ਹੈ ਉਹ ਕੰਨਾਂ ਨੂੰ 100 ਦਿਨ ਦਾ ਕੰਮ ਦਿਓ ਤੇ ਜਦੋਂ ਇਹ ਸਾਰਾ 35 ਕਰੋੜ ਖਰਚਿਆ ਜਾਏਗਾ ਉਹਨਾਂ ਨੂੰ ਪਹਿਲਾਂ ਮਿਲਦਾ ਨਹੀਂ ਆ 100 ਦਿਨ ਦਾ ਕਿਸੇ ਨੂੰ 40 ਦਿਨ ਕਿਸੇ ਨੂੰ 45 ਦਿਨ ਉਹਨਾਂ ਨੂੰ 100 ਨਹੀਂ 150 ਦਿਨ ਕੰਮ ਮਿਲੇਗਾ ਉਹਨਾਂ ਕੋਲ ਜਰੂਰੀ ਹੈ ਜੀ ਅਸੀਂ ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਦੇ ਵਿੱਚ ਅਸੀਂ 5000 ਜਿਹੜੇ ਬੈੱਡ ਅਪਗ੍ਰੇਡ ਕੀਤੇ ਆ ਔਰ ਕਈ ਜਗ੍ਹਾ ਤੇ ਸਾਡਾ ਜਿਵੇਂ ਹਾਰਪਰ ਦੇ ਵਿੱਚ ਹੈ ਉੱਥੇ 450 ਪੇਸ਼ੈਂਟ ਹੋ ਗਏ ਪਹਿਲਾਂ ਇੱਥੇ ਵੀ ਤੁਹਾਡੇ ਜਿਹੜੇ ਪੇਸ਼ੈਂਟ ਸਨ 10 ਹੁੰਦੇ ਸੀ 15 ਹੁੰਦੇ ਸੀ ਮੈਂ ਤਾਂ ਦੋ 2.5 ਸਾਲ ਤੋਂ ਚੱਕਰ ਮਾਰ ਰਿਹਾ ਇੱਥੇ ਲੇਕਿਨ ਹੁਣ ਉਹ ਭਰੇ ਪਿਆ ਸਾਰੇ ਲੋਕ ਉੱਥੇ ਉਹਨਾਂ ਨੂੰ ਟਰਸਟ ਵੀ ਹੋਇਆ ਪੁਲਿਸ ਤੇ ਵੀ ਟਰਸਟ ਹੋਇਆ ਸਿਹਤ ਮਹਿਕਮੇ ਤੇ ਵੀ ਟਰਸਟ ਹੋਇਆ ਲੋਕਾਂ ਦਾ ਇਲਾਜ ਕਰਾਉਣ ਵੀ ਆ ਰਹੇ ਆ ਨਸ਼ਾ ਛੱਡਣ ਵਾਸਤੇ ਵੀ ਆ ਰਹੇ ਆ ਕੰਮ ਸਿੱਖਣ ਲਈ ਆ ਰਹੇ ਆ ਇਹ ਜਿਹੜਾ ਸਕਿੱਲ ਡਿਵੈਲਪਮੈਂਟ ਔਰ EMPLOIEMENT ਜਨਰੇਸ਼ਨ ਹੈ ਇਹ ਗੇਮ ਚੇਂਜਰ ਹੋਏਗਾ ਜੀ ਇਹ ਕਿਉਂਕਿ ਅਸੀਂ ਪਹਿਲਾਂ ਨਸ਼ਾ ਛਡਾ ਵੀ ਦਿੰ ਉਦੇ ਇਕਨੋਮਿਕ ਆਰਥਿਕ ਹਾਲਾਤ ਵੀ ਉਹੀ ਹੁੰਦੇ ਸੀ ਉਹ ਜਾ ਕੇ ਫਿਰ ਉਹਨਾਂ ਹਾਲਾਤਾਂ ਕਰਕੇ ਜਿੱਦੇ ਕਰਕੇ ਪਹਿਲਾਂ ਨਸ਼ਾ ਲੈਂਦਾ ਸੀ ਉਹ ਵੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ ਚਾਹੇ ਉਹ ਰੰਗਲਾ ਵਿਕਾਸ ਪੰਜਾਬ ਸਕੀਮ ਹੋਵੇ ਚਾਹੇ ਖੇਡ ਦੇ ਨਵੇਂ ਮੈਦਾਨ ਹੋਣ ਚਾਹੇ ਨਵੇਂ ਅਸੀਂ ਜਿਹੜੇ ਜਿੰਮ ਬਣਾ ਰਹੇ ਆਂ ਪਾਰਕ ਬਣਾ ਰਹੇ ਆਂ ਚਾਹੇ ਉਹ ਹੋਣ ਤੇ ਚਾਹੇ ਅਸੀਂ ਜਿਹੜਾ ਹੋਰ ਜਿਹੜੀਆਂ ਬਹੁਤ ਸਾਰੀਆਂ ਜਿਹੜੀ ਇਕਨੋਮਿਕ ਐਕਟੀਵਿਟੀ ਦੀ ਮੈਂ ਗੱਲ ਕੀਤੀ ਆ ਸੀ ਉਹ ਕਰਕੇ ਸਾਰਾ ਐਜੂਕੇਸ਼ਨ ਦੇ ਵਿੱਚ ਰਿਫਾਰਮ ਲਿਆ ਕੇ ਤੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਨਾ ਵੀ ਕਰ ਰਹੇ ਆ ਉਹਨਾਂ ਦਾ ਇਲਾਜ ਵੀ ਕਰ ਰਹੇ ਆ ਉਹਨਾਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਵਿਦੇਸ਼ ਦੇ ਵਿੱਚ ਬਿਠੇ ਜਿਹੜੇ ਹੈਗੇ ਜਿਹੜੇ ਸ਼ਰਾਰਤੀ ਅੰਸਰ ਨੇ ਚਾਹੇ ਗੁਰਪ੍ਰਤਪ ਸਿੰਘ ਪੰਨੂ ਹੋਵੇ ਉਹ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਸਾਜਸ਼ਾ ਰਚਦੇ ਹੈਗੇ ਨੇ ਪਰ ਕੀ ਕਿ ਦੇਖੋ ਇਹ ਆਲਟੀਮੇਟਲੀ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਏਗਾ ਕਿ ਜਿਹੜੇ ਬਾਹਰ ਬੈਠੇ ਆ ਉਹ ਸਾਡੇ ਮਿੱਤਰ ਨਹੀਂ ਆਉਂਦੇ ਉਹ ਤਾਂ ਕਿਸੇ ਨੂੰ ਕਿਸੇ ਨੂੰ ਪੈਸੇ ਦੇ ਕੇ ਕਿਤੇ ਪੋਸਟਰ ਲਵਾ ਦਿੱਤਾ ਕਿ ਹੋਰ ਇਸ ਤਰ੍ਹਾਂ ਦਾ ਕੰਮ ਕਰਾ ਦਿੱਤਾ ਜਾਂ ਮਤਲਬ ਉਹ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਪਤਾ ਉਹਨਾਂ ਦੀ ਦੁੱਖ ਤਕਲੀਫਾਂ ਨਹੀਂ ਪਤਾ ਜਿਹੜੇ ਕਿ ਅਸੀਂ ਲੋਕਾਂ ਦੇ ਵਿੱਚ ਰਹਿੰਦੇ ਹਾਂ ਸਾਨੂੰ ਪਤਾ ਹੈਗਾ ਉਹਨਾਂ ਨੂੰ ਉਹਨਾਂ ਤੋਂ ਆਪਾਂ ਜਿੰਨਾ ਦੂਰ ਰਵਾਂਗੇ ਉਹਨੇ ਆਪਾਂ ਸੁਖੀ ਰਵਾਂਗੇ ਅਸੀਂ ਪੰਜਾਬ ਨੂੰ ਸਾਡੇ ਹੁਣ ਅਮਰੀਕਾ ਜਿਹੜੇ ਬੱਚੇ ਗਏ ਸੀਗੇ ਉਹ ਬਰੇਡੀਆਂ ਚ ਬਨ ਕੇ ਮਤਲਬ ਹੱਥ ਕੜੀਆਂ ਚ ਵਾਪਸ ਆਏ ਆ ਉਹ ਤੇ ਆਪ ਨੂੰ ਕਿੰਨੀ ਨਮੋਸ਼ੀ ਹੋਈ ਆ ਸਾਰੇ ਦੇਸ਼ ਦੇ ਬੱਚੇ ਸੀ ਪੰਜਾਬ ਦੇ ਨਹੀਂ ਸੀ ਪਰ ਉਹਨਾਂ ਨੇ ਲੈ ਕੇ ਪੰਜਾਬ ਚ ਆਏ ਆ ਜਾਣ ਕੇ ਤੇ ਉਹਦੇ ਚ ਇੱਕ ਅਲੱਗ ਇਸ਼ੂ ਹੈ ਪਰ ਚਲੋ ਰਾਜਨੀਤੀ ਨਹੀਂ ਕਰਦੇ ਆਪਾਂ ਲੇਕਿਨ ਉਹ ਨਾਬਤਾਨੀ ਨਹੀਂ ਚਾਹੀਦੀ ਆਪਣੇ ਦੇਸ਼ ਦਾ ਵੀ ਕਿਉਂ ਕੋਈ ਜਾਵੇ ਤੇ ਪੰਜਾਬ ਦਾ ਤਾਂ ਅਸੀਂ ਬਿਲਕੁਲ ਅਸੀਂ ਇੱਥੇ ਰੋਜ਼ਗਾਰ ਇਹਨਾਂ ਪੈਦਾ ਕਰ ਦਾਂਗੇ ਸਾਡੇ ਬੱਚਾ ਨੂੰ ਬਾਹਰ ਜਾ ਕੇ ਤੱਕੇ ਨਹੀਂ ਖਾਣੇ ਪਾਉਣੇ ਲੁਧਿਆਣਾ ਚੋਣਾਂ ਦੀ ਕੀ ਹਿੰਤੀ ਜੀ ਚਲੋ ਇਹ ਤਾਂ ਹੁਣ ਦੇਖੋ ਨਾ ਤਾਂ ਮੈਂ ਜੋਰਚੀ ਆ ਨਾ ਮੈਂ ਸਫੋਲੋਜੀਸਟ ਐ ਇਹ ਤਾਂ ਪੱਤਰਕਾਰ ਵੇਤਰ ਜਾਣਦੇ ਆ ਜੇ ਇਸ ਦਾ ਜੋ ਮਿਹਨਤ ਕਰਨੀ ਸੀ ਕਰਤੀ ਮੈਨੂੰ ਤਾਂ ਇਨਾ ਮੈਨੂੰ ਪੂਰਾ ਯਕੀਨ ਆ ਜੀ ਸਾਡਾ ਜਿਹੜਾ ਕੈਂਡੀਡੇਟ ਐ ਉਮੀਦਵਾਰਾਂ ਚੋਂ ਸਾਡਾ ਉਮੀਦਵਾਰ ਵੈਸਟ ਐ ਜੀ ਉਹਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਐ ਐਜ਼ ਅ ਰਾਜ ਸਭਾ ਮੈਂਬਰ ਲੋਕਲ ਹਸਪਤਾਲ ਉਹਨੇ ਠੀਕ ਕਰਤਾ ਪੰਜਾਬ ਦੇ ਸਾਰੇ ਹਸਪਤਾਲਾਂ ਦਾ ਸਰਵੇ ਕਰਤਾ 에ਅਰਪੋਰਟ ਬ੍ਰਾਂਚ ਚ ਬੜੀ ਵੱਡੀ ਭੂਮਿਕਾ ਵੀ ਮੈਡੀਕਲ ਕਾਲਜ ਲੈ ਕੇ ਜਾਣ ਚ ਵੱਡੀ ਭੂਮਿਕਾ ਨੇ ਬਹੁਤ ਸਾਰੇ ਫਲਾਈਓਰ ਬਣਾਏ ਐ ਵਿਜ਼ਨਰੀ ਬੰਦਾ ਐ ਉਹ ਤੇ ਔਰ ਜਿਹੜੀ ਪਾਰਟੀ ਆਗੀ ਆ ਚਾ ਯਾ ਦੇ ਕੇ 3.5 ਕਰੋੜ ਲੋਕਾਂ ਨੇ ਦਵਾਈ ਲੈ ਚੁੱਕਿਆ ਹਰ ਸ਼ਹਿਰ ਦੇ ਵਿੱਚ ਜੋਗਾ ਹੋ ਰਿਹਾ ਆ ਅੱਜ ਤੁਸੀਂ ਬਿਮਾਰੀਆਂ ਦੀ ਰੋਕਥਾਮ ਲਈ ਅਸੀਂ ਪ੍ਰਾਣੇ ਕਰ ਰਹੇ ਆ ਸਾਨੂੰ ਆਪਣੇ ਕੰਮ ਦੇ ਉੱਤੇ ਆਪਣੀ ਪਾਰਟੀ ਦੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਰਵਿੰਦ ਕੇਜੀਵਾਲ ਦਾ ਜੋ ਲੋਕਾਂ ਨਾਲ ਵਾਦਾ ਹਰ ਵਾਦਾ ਪੂਰਾ ਕਰ ਰਹੇ ਆ ਤੇ ਉਹਦੇ ਨਾਲ ਲੋਕਾਂ ਨੂੰ ਉਹਦੇ ਤੇ ਵਿਸ਼ਵਾਸ ਹੈ ਸੋ ਸਾਨੂੰ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਜਿੱਤ ਹੋਏਗੀ